ਵਨ ਵੀ ਬਹੁਤ ਵਧੀਆ ਸੀ, ਟੂ ਵੀ ਬਹੁਤ ਵਧੀਆ ਸੀਗੀ ਤੇ ਥ੍ਰੀ ਵੀ ਬੜੀ ਵਧੀਆ ਸੀ। ਔਰ ਫਿਲਮ ਦੇ ਵਿੱਚ ਦਿਲਜੀਤ ਜੀ ਬੜਾ ਕਲੀਅਰ ਕਹਿ ਗਏ ਨੇ ਕਿ ਬਹੁਤ ਜਲਦੀ ਸਾਡੇ ਵਾਸਤੇ Jatt and Juliet ਚਾਰ ਵੀ ਆ ਰਹੀ ਹੈ। ਛੋਟੇ ਛੋਟੇ ਪੰਚਾਂ ਰਾਹੀਂ ਪੰਜਾਬ ਦੇ, ਚਾਹੇ ਉਹ ਕਲਾਕਾਰਾਂ ਦੇ ਹੋਣ, ਬੱਚਿਆਂ ਦੇ ਜਿਹੜੇ ਬਾਹਰ ਜਾਂਦੇ ਨੇ ਉਹਨਾਂ ਦੇ ਮਸਲੇ ਹੋਣ, ਪੁਲਿਸ ਮੁਲਾਜ਼ਮਾਂ ਦੀਆਂ ਕੀ ਮਜਬੂਰੀਆਂ ਰਹਿੰਦੀਆਂ ਨੇ ਉਹ ਉਹ ਵਾਲੇ ਮਸਲੇ ਹੋਣ, ਉਹ ਇਹਦੇ ਵਿੱਚ ਦੱਸਣ ਦੇ ਵਿੱਚ ਬਹੁਤ ਹੱਦ ਤੱਕ ਕਾਮਯਾਬ ਰਹੇ ਨੇ। ਜਿਵੇਂ ਅਮੀਰ ਖਾਨ ਦੀ ਫਿਲਮ ਦੀ ਵੇਟ ਹੁੰਦੀ ਹੈ ਨਾ ਲੋਕਾਂ ਨੂੰ ਆਉਂਦੀ ਹੈ, ਸੇਮ ਉੱਦਾਂ ਹੀ ਵੇਟ ਇਹਨਾਂ ਦੀ ਦਿਲਜੀਤ ਦੋਸਾਂਝ ਦੀ ਫਿਲਮ ਦੀ ਹੁੰਦੀ ਹੈ। ਤੁਸੀਂ ਇਹ ਸੋਚੋ, Jatt and Juliet ਵਨ ਵੀ ਬਹੁਤ ਵਧੀਆ ਸੀ, ਟੂ ਵੀ ਬਹੁਤ ਵਧੀਆ ਸੀਗੀ ਤੇ ਥ੍ਰੀ ਵੀ ਬੜੀ ਵਧੀਆ ਸੀ। ਔਰ ਫਿਲਮ ਦੇ ਵਿੱਚ ਦਿਲਜੀਤ ਜੀ ਬੜਾ ਕਲੀਅਰ ਕਹਿ ਗਏ ਨੇ ਕਿ ਬਹੁਤ ਜਲਦੀ ਸਾਡੇ ਵਾਸਤੇ Jatt and Juliet ਚਾਰ ਵੀ ਆ ਰਹੀ ਹੈ।
ਜੀ।
ਤੇ ਛੋਟੇ ਛੋਟੇ ਪੰਚਾਂ ਰਾਹੀਂ ਛੋਟੇ ਛੋਟੇ ਪੰਚਾਂ ਰਾਹੀਂ ਪੰਜਾਬ ਦੇ, ਚਾਹੇ ਉਹ ਕਲਾਕਾਰਾਂ ਦੇ ਹੋਣ, ਬੱਚਿਆਂ ਦੇ ਜਿਹੜੇ ਬਾਹਰ ਜਾਂਦੇ ਨੇ ਉਹਨਾਂ ਦੇ ਮਸਲੇ ਹੋਣ, ਪੁਲਿਸ ਮੁਲਾਜ਼ਮਾਂ ਦੀਆਂ ਕੀ ਮਜਬੂਰੀਆਂ ਰਹਿੰਦੀਆਂ ਨੇ ਉਹ ਉਹ ਵਾਲੇ ਮਸਲੇ ਹੋਣ, ਉਹ ਇਹਦੇ ਵਿੱਚ ਦੱਸਣ ਦੇ ਵਿੱਚ ਬਹੁਤ ਹੱਦ ਤੱਕ ਕਾਮਯਾਬ ਰਹੇ ਨੇ।
ਜੀ।
ਔਰ ਜੇ ਅਸੀਂ ਸਮਝੀਏ ਇਹਨੂੰ ਧਿਆਨ ਨਾਲ, ਤਾਂ ਜਿਹੜੇ ਮੁੱਦਿਆਂ ਨੂੰ ਇਹਨਾਂ ਨੇ ਖੰਗੋਲਿਆ, ਛੇੜਿਆ, ਤਾਂ ਉਹਨੂੰ ਜ਼ਰੂਰ ਦੇਖਿਆ ਜਾਵੇ, ਸੋਚਿਆ ਜਾਵੇ। ਔਰ Entertainment ਫਿਲਮ 'ਚ ਬਹੁਤ ਵਧੀਆ ਸੀਗੀ, ਬੜਾ ਵਧੀਆ ਇੰਜੋਏ ਸੀਗਾ ਔਰ ਫੁੱਲ ਔਨ ਮਸਤੀ ਮਾਰੀ।
ਜੀ, ਫਿਲਮ 'ਚ Entertainment ਵੀ ਦੇਖਣ ਨੂੰ ਮਿਲਿਆ, ਰੋਮਾਂਟਿਕ ਸੀਨਸ ਵੀ ਸੀ ਹਨਾ, ਰੋਮਾਂਸ ਵੀ ਉਹਨਾਂ ਦਾ ਦੇਖਣ ਨੂੰ ਮਿਲਿਆ, ਇਮੋਸ਼ਨਲ ਟੱਚ ਵੀ ਮਿਲਿਆ। ਪਰਸਨਲੀ ਤੁਹਾਨੂੰ ਕਿਹੜਾ ਟੱਚ ਵਧੀਆ ਲੱਗਿਆ?
ਜੇ ਮੈਂ ਇਦਾਂ ਦੀ ਗੱਲ ਕਰਾਂਗਾ ਤਾਂ ਬੜੀ ਬੇਇਨਸਾਫੀ ਹੋ ਜਾਏਗੀ। ਫਿਲਮ ਹਰ ਪੱਖੋਂ ਹਰ ਪੱਖੋਂ A to Z, one to hundred ਬਹੁਤ ਵਧੀਆ ਸੀ।
ਜੀ। ਜੀ।
ਹਰ ਪੱਖ ਫਿਲਮ ਦੇ ਵਿੱਚ ਦਰਸਾਏ ਗਏ ਨੇ ਔਰ ਡਾਇਰੈਕਟਰ ਨੇ, ਸਟੋਰੀ ਰਾਈਟਰ ਨੇ ਕੋਸ਼ਿਸ਼ ਕੀਤੀ ਹੈ ਕਿ ਕਾਮੇਡੀ ਦੇ ਨਾਲ ਨਾਲ ਪੰਜਾਬ ਦੇ ਕਲਾਕਾਰਾਂ ਨੂੰ ਉਭਾਰਿਆ ਜਾਵੇ ਤੇ ਸੱਭਿਆਚਾਰ, ਚਾਹੇ ਲਹਿੰਦੇ ਪੰਜਾਬ ਦਾ ਹੋਏ ਚਾਹੇ ਚੜ੍ਹਦੇ ਪੰਜਾਬ ਦਾ ਹੋਏ, ਉਹ ਦਿਖਾਇਆ। ਔਰ ਐਂਡ ਵਿੱਚ ਕਿੰਨਾ ਵਧੀਆ ਲੱਗ ਰਿਹਾ ਸੀ, ਵਿੱਚ ਲਹਿੰਦਾ ਪੰਜਾਬ ਚੜ੍ਹਦਾ ਪੰਜਾਬ ਨੂੰ ਸਾਂਝਾ ਪੰਜਾਬ ਬਣਾਤਾ। ਜਸਟ ਇਮੇਜਿਨ ਕਰੋ, ਕਾਸ਼ ਜੇ ਇਦਾਂ ਹੋ ਜਾਏ, ਇਹ ਜੋ ਪੰਜਾਬ ਵੰਡਿਆ ਹੋਇਆ ਇੱਕ ਹੋ ਜਾਏ, ਇਹਦਾ ਤਾਂ ਮਜ਼ਾ ਹੀ ਆਪਣਾ।
ਐਂਡ ਤੇ ਦਿਲਜੀਤ ਦੇ ਵੱਲੋਂ ਕਿਹਾ ਗਿਆ ਵੀ ਫੋਰਥ ਪਾਰਟ ਵੀ ਆਊ, ਕਿੰਨੀ ਕੁ ਉਤਸੁਕਤਾ ਦੇ ਨਾਲ ਵੇਟ ਕਰ ਰਹੇ ਹੋ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਤਾਂ ਕਹਾਂਗਾ ਜਿਵੇਂ ਅਮੀਰ ਖਾਨ ਦੀ ਫਿਲਮ ਦੀ ਵੇਟ ਹੁੰਦੀ ਹੈ ਨਾ ਲੋਕਾਂ ਨੂੰ ਆਉਂਦੀ ਹੈ, ਸੇਮ ਉੱਦਾਂ ਹੀ ਵੇਟ ਇਹਨਾਂ ਦੀ ਦਿਲਜੀਤ ਦੋਸਾਂਝ ਦੀ ਫਿਲਮ ਦੀ ਹੁੰਦੀ ਹੈ। ਤੁਸੀਂ ਇਹ ਸੋਚੋ, ਸ਼ਾਹਰੁਖ ਖਾਨ ਜਿਹਨੂੰ bollywood ਦਾ ਕਿੰਗ ਕਿਹਾ ਜਾਂਦਾ ਹੈ, ਉਹ ਤੱਕ ਇਹ ਗੱਲ ਬੋਲਦਾ ਹੈ ਕਿ ਦਿਲਜੀਤ ਦੀ ਐਕਟਿੰਗ ਜ਼ਬਰਦਸਤ ਹੈ। ਉਹ ਖੁਦ ਉਹਦੀ ਐਕਟਿੰਗ ਦੇ ਕਾਇਲ ਨੇ, ਜਿਹੜੇ bollywood ਦੇ ਸਭ ਤੋਂ ਵੱਡੇ ਕਿੰਗ ਨੇ। ਅਸੀਂ ਤਾਂ ਪੰਜਾਬ ਦੀ ਸਾਡੇ ਬੜੀ ਮਾਣ ਵਾਲੀ ਗੱਲ ਹੈ ਕਿ ਐਡਾ ਵੱਡਾ ਕਲਾਕਾਰ ਸਾਡੇ ਪੰਜਾਬ 'ਚੋਂ ਉੱਠ ਕੇ ਜਿੱਥੇ ਪੰਜਾਬੀਆਂ ਦਾ ਨਾਂ ਰੋਸ਼ਨ ਕਰ ਰਿਹਾ ਔਰ ਪੂਰਾ ਮਾਣ ਵੀ ਵਧਾ ਰਿਹਾ।
ਫਿਲਮ ਦੇ ਕਰੈਕਟਰਸ ਬਾਰੇ ਕੀ ਕਹੋਗੇ ਤੁਸੀਂ?
ਜ਼ਬਰਦਸਤ ਜੀ।
ਡਾਇਰੈਕਟਰ ਨੇ ਬੜੇ ਵਧੀਆ ਤਰੀਕੇ ਨਾਲ ਸਾਰੀ ਸਟਾਰ ਕਾਸਟ ਤੋਂ ਬੜਾ ਵਧੀਆ ਕੰਮ ਕਰਾਇਆ ਔਰ ਬਹੁਤ ਵਧੀਆ ਸਾਰੇ ਕਲਾਕਾਰ, ਸਾਰੇ ਕਰਿਊ। ਕੁਝ ਇਕੱਲੇ ਕਲਾਕਾਰਾਂ ਨਾਲ ਨਹੀਂ ਹੁੰਦਾ, ਫਿਲਮ ਬਣਨ 'ਚ ਬਹੁਤ ਵੱਡਾ ਰੋਲ ਪਰਦੇ ਦੇ ਪਿੱਛੇ ਵਾਲਿਆਂ ਦਾ ਵੀ ਹੁੰਦਾ। ਔਰ ਮੈਂ ਕਹਾਂਗਾ ਕਿ ਇਸ ਫਿਲਮ ਦੇ ਵਿੱਚ ਜਿੱਥੇ ਪਰਦੇ ਦੇ ਅੱਗੇ ਵਾਲੇ ਕਾਮਯਾਬ ਸੀਗੇ, ਵਧੀਆ ਸੀ, ਤੇ ਪਰਦੇ ਦੇ ਪਿੱਛੇ ਰਹਿ ਕੇ ਜਿਨ੍ਹਾਂ ਨੇ ਵੀ ਕੰਮ ਕੀਤਾ, ਉਹ ਵੀ ਜ਼ਬਰਦਸਤ ਸੀ। ਉਹ ਫਿਲਮ ਦੀ ਬਣਤਰ ਬਣਾਵਟ ਤੋਂ ਪਤਾ ਲੱਗ ਰਿਹਾ।